ਹਾਦਸਿਆਂ ਦਾ ਚੌਂਕ ਬਣਦਾ ਜਾ ਰਿਹਾ ਬਠਿੰਡਾ ਦਾ ਫੌਜੀ ਚੌਂਕ। ਬੀਤੀ ਰਾਤ ਫਿਰ ਹੋਇਆ ਇੱਕ ਹਾਦਸਾ, ਜਿਸ ਦੇ ਵਿੱਚ ਇੱਕ ਔਰਤ ਦੀ ਗਈ ਜਾਨ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬੀਤੀ ਰਾਤ ਕਰੀਬ ਦਸ ਵਜੇ ਦੇ ਲਗਭਗ ਬਠਿੰਡਾ ਦੇ ਫੌਜੀ ਚੌਂਕ ਤੇ ਹੋਏ ਇੱਕ ਹਾਦਸੇ ਦੀਆਂ, ਜਿਸ ਦੇ ਵਿੱਚ ਕਿ ਇੱਕ ਬੈਟਰੀ ਵਾਲੀ ਸਕੂਟਰੀ ਤੇ ਸਵਾਰ ਹੋ ਕੇ ਇੱਕ ਮਹਿਲਾ ਜਦੋਂ ਸੜਕ ਤੇ ਜਾ ਰਹੀ ਸੀ ਤਾਂ ਪਿੱਛੋਂ ਇੱਕ ਟਰਾਲੇ ਦੇ ਵੱਲੋਂ ਉਸ ਨੂੰ ਫੇਟ ਮਾਰ ਦਿੱਤੀ ਗਈ, ਜਿਸ ਤੋਂ ਚਲਦੇ ਉਹ ਸੜਕ ਤੇ ਡਿੱਗ ਪਈ ਅਤੇ ਬੇਸੁੱਧ ਹੋ ਗਈ, ਜਿਸ ਤੋਂ ਬਾਅਦ ਸਮਾਜ ਸੇਵੀ ਸੰਸਥਾ ਦੇ ਵੱਲੋਂ ਉਸ ਨੂੰ ਹਸਪਤਾਲ ਇਲਾਜ ਦੇ ਲਈ ਲਿਜਾਂਦਾ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਦੀ ਮੁੱਢਲੀ ਜਾਂਚ ਤੋਂ ਬਾਅਦ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਘਟਨਾ ਦੀ ਸੂਚਨਾ ਮਿਲਣ ਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਪੁਲਿਸ ਦੇ ਵੱਲੋਂ ਆਪਣੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਫਿਲਹਾਲ ਇਸ ਘਟਨਾ ਦੇ ਵਿੱਚ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋਇਆ ਦੱਸਿਆ ਜਾ ਰਿਹਾ ਹੈ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਤੇ ਜਿਹੜਾ ਐਕਸੀਡੈਂਟ ਹੋਇਆ, ਕੀ ਕਹਿਣਾ ਹੈ ਇਹਦੇ ਬਾਰੇ?
ਹਾਂਜੀ, ਮੈਂ ਡਾਕਟਰ ਗੁਰਜੀਵਨ ਸਿੰਘ ਜੀ। ਅ, ਰਾਤੀ ਦਸ ਕੁ ਦੇ ਵਜੇ ਦੇ ਕਰੀਬ ਲੈ ਕੇ ਆਏ ਸੀਗੇ, ਬਰੋਡ ਡੈਡ ਸੀਗੇ ਪੇਸ਼ੈਂਟ ਜੋ ਲੈ ਕੇ ਆਏ ਨੇ, ਆਲਰੇਡੀ ਡੈਡ ਸੀਗੇ।
ਕੌਣ ਲੈ ਕੇ ਕੌਣ ਆਇਆ ਸੀ?
ਲੈ ਕੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਆਏ ਸੀ ਤੇ ਨਾਲ ਉਹਨਾਂ ਦੇ ਪੇਸ਼ੈਂਟ ਦੇ ਹਸਬੈਂਡ ਵੀ ਸੀਗੇ।
ਅਹ ਕਿੱਥੋਂ ਦੇ ਰਹਿਣ ਵਾਲੇ ਸੀ ਤੇ ਕੀ ਨਾਮ ਸੀਗਾ?
ਇਹ ਮੀਨਾ ਪ੍ਰਚੰਦਾ ਸੀਗੇ ਜੀ, ਤਿਰਵੰਜਾ ਇਅਰਸ ਓਲਡ ਨੇ, ਫੀਮੇਲ ਆ।
ਜੀ।
ਇਹ ਰਹਿਣ ਵਾਲੇ ਨੇ ਕਿ ਕਮਲਾ ਨਹਿਰੂ ਕਲੋਨੀ ਦੇ।
ਸਰ, ਕੁਝ ਦੱਸਿਆ ਵੀ ਇਹ ਕਾਹਦੇ ਨਾਲ ਐਕਸੀਡੈਂਟ ਹੋਇਆ ਹੈ, ਕਿਸ ਤਰ੍ਹਾਂ ਹੋਇਆ?
ਇਹ ਕੋਈ ਦੱਸਣ ਮੁਤਾਬਕ ਵੀ ਕੋਈ ਟਰੱਕ ਦੇ ਨਾਲ ਪਤਾ ਨਹੀਂ ਫੇਟ ਵੱਜੀ ਹੈ।
ਜੀ।
ਅਮ ਕੁਛ ਇਦਾਂ ਦੱਸ ਰਹੇ ਸੀ, ਪ੍ਰੋਪਰ ਤਾਂ ਨਹੀਂ ਮੈਨੂੰ ਪਤਾ, ਬਾਕੀ ਤਾਂ ਉਹ ਪੁਲਿਸ ਵਾਲੇ ਦੇਖਣਗੇ। ਹਾਂਜੀ।
ਕੰਡੀਸ਼ਨ ਕਿਸ ਤਰ੍ਹਾਂ ਹੈ?
ਨਹੀਂ, ਡੈਡ ਸੀ ਆਲਰੇਡੀ ਜਦੋਂ ਲੈ ਕੇ ਆਏ ਨੇ ਨਾ, ਬਰੋਡ ਡੈਡ।
ਜਦੋਂ ਲੈ ਕੇ ਆਏ।
ਹਾਂਜੀ ਹਾਂਜੀ ਹਾਂਜੀ।
ਫੌਜੀ ਚੌਂਕ ਦੇ ਉੱਪਰ ਟਰਾਲੇ ਦੀ ਟੱਕਰ ਦੇ ਨਾਲ ਈ ਸਕੂਟਰੀ ਚਲਾ ਰਹੀ ਇੱਕ ਔਰਤ ਜਿਹੜੀ ਹੈ ਸੜਕ ਦੇ ਉੱਤੇ ਉਹ ਡਿੱਗ ਕੇ ਬੇਸੁੱਧ ਹੋ ਗਈ। ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ, ਵਲੰਟੀਅਰ ਵਿਸ਼ਾਲ ਚੌਹਾਨ, ਸਮਿਤ ਮਹੇਸ਼ਵਰੀ ਮੌਕੇ ਤੇ ਪਹੁੰਚੇ ਤੇ ਔਰਤ ਨੂੰ ਚੱਕ ਕੇ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਜਾਂਚ ਤੋਂ ਬਾਅਦ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਮ੍ਰਿਤਕ ਔਰਤ ਦੀ ਪਹਿਚਾਣ ਮੀਨਾ ਕੁਮਾਰੀ, ਪਤਨੀ ਰਕੇਸ਼ ਕੁਮਾਰ, ਉਮਰ ਤਰਵੰਜਾ ਸਾਲ, ਨਿਵਾਸੀ ਕਮਲਾ ਨਹਿਰੂ ਕਲੋਨੀ ਦੇ ਤੌਰ ਤੇ ਹੋਈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਟਰਾਲੇ ਨੂੰ ਕਬਜ਼ੇ ਦੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰਤੀ ਹੈ। ਟਰਾਲਾ ਚਾਲਕ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਸੀਗਾ।